ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਗੇ ਤੇ
ਤੇ ਆਪੇ ਆਪਣੇ ਘਰਾਂ ਦੇ ਵਿੱਚ ਹੱਸਦੇ ਵਸਦੇ ਹੋਗੇ ਤੇ ਅਸੀਂ ਆਪਣੇ ਘਰ ਦੇ ਵਿੱਚ ਖੁਸ਼ ਆ, ਰਾਜੀ ਆ। ਤੇ ਕਿਉਂ ਫਿਰ ਮਤਲਬ ਭਾਵੇਂ ਲੜੇ ਹੋਈਏ, ਕੁਛ ਹੋਈਏ, ਪਰ ਬਾਹਰ ਤੇ ਹੱਸਣਾ ਖੇਡਣਾ ਹੀ।
ਵਿਖਾਉਣਾ ਤੇ ਮਤਲਬ ਕਿ ਦੁਨੀਆ ਨੂੰ ਅਸੀਂ ਨਾ ਹੀ ਬੜੇ ਹੱਸਣ ਖੇਡਣ ਡਏ ਆ, ਭਾਵੇਂ 2 ਮਿੰਟ ਬਾਅਦ ਅਸੀਂ ਚਿੜਚਿੜ ਕਰਦੇ ਰਹੀਏ। ਚਿੜਚਿੜ ਤੇ ਆਦਤ ਹੁੰਦੀ ਨਾ ਬੰਦਿਆਂ ਦੀ ਚਿੜਚਿੜ ਕਰਨੀ, ਸਾਰੀ ਦਿਹਾੜੀ ਘਰੇ ਚੀ ਚੀ ਚੈਂ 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 ਚੈਂ। ਮਤਲਬ ਕਿ ਇਹਨਾਂ ਨੂੰ ਢਿੱਡ, ਇਹਨਾਂ ਦੀ ਰੋਟੀ ਨਹੀਂ ਪਚਦੀ ਜਿੰਨਾ ਚਿਰ ਤੱਕ ਬੁੱਢੀਆਂ ਨੂੰ ਗੱਲਾਂ ਨਾ ਕਰ ਲੈਣ। ਹੈਂ, ਨਹੀਂ ਪਚਦੀ, ਹਜਮ ਨਹੀਂ ਨਾ ਹੁੰਦੀ। ਇੱਕ ਇੱਕ ਬੰਦੇ ਦੀ ਨਹੀਂ, ਹਰ ਘਰ ਘਰ ਦੀ ਕਹਾਣੀ ਹੈ। ਦੱਸਿਓ ਤੁਸੀਂ, ਘਰ ਘਰ ਦੀ ਕਹਾਣੀ ਹੈ ਨਾ ਇਹ। ਇਹ ਨਿੱਕੀਆਂ ਨਿੱਕੀਆਂ ਗੱਲਾਂ ਤੇ ਘਰ ਦੀਆਂ ਤੇ ਹੀ ਰੋਕਾਂ ਟੋਕਾਂ, ਆਹ ਇੱਥੇ ਕਿਉਂ ਪਈ ਆ ਉੱਥੇ, ਦੂਜੀ ਸੱਸ ਦਾ ਕੰਮ ਕਰਦੇ ਜੇ।
ਉਹ ਤਾਂ ਫਿਰ ਦੇਖੋ, ਜੇ ਕੰਮ ਨਹੀਂ ਕੋਈ ਹੈਗਾ ਤੇ ਕੰਮ ਤੋਂ ਜਾਂ ਪਹਿਲਾਂ ਆਪਾਂ ਕਿਸੇ ਵੀ ਕੰਮ ਤੋਂ ਪਹਿਲਾਂ ਆ ਜਾਂਦੇ ਆ ਤੇ ਬਚਿਆ ਹੋਇਆ ਟਾਈਮ ਜਿਹੜਾ ਵਾ ਉਹ ਫਿਰ ਵੇਖ ਲਈਦਾ, ਜਿੱਥੇ ਕੋਈ ਊਣਤਾਈ ਦਿਸੇ ਉੱਥੇ ਫਿਰ ਬੋਲਣਾ ਹੀ ਪੈਂਦਾ ਵਾ।
ਬੋਲਣਾ ਹੀ ਪੈਂਦਾ ਵਾ। ਮਤਲਬ ਕਿ ਕਮੀਆਂ ਪੂਰੀਆਂ ਕਰ ਦਿੰਦੇ ਸੱਸਾਂ ਦੀਆਂ ਵੀ ਸੱਸ ਜੇ ਤੁਹਾਡੇ ਲਾਗੇ ਨਹੀਂ ਹੈਗੀ ਨਾ ਤੇ ਅਸੀਂ ਹੈਗੇ ਜੇ। ਇਹ ਨਾ ਆਖਿਓ ਵੀ ਤੁਸੀਂ ਇਹ ਘਰ 'ਚ ਇਹ ਨਹੀਂ ਵੇਂਹਦੇ ਵੀ ਜੇ ਘਰ ਤੁਹਾਨੂੰ ਜ਼ਿਆਦਾ ਪਿਆਰਾ, ਜਿਹੜੀ ਸਾਰਾ ਦਿਨ ਕੰਮ ਕਰਦੀਆਂ ਵਾ, ਜਿਹੜੀਆਂ ਘਰ ਨੂੰ ਸਾਂਭਦੀਆਂ ਵਾ, ਉਹਨਾਂ ਨੂੰ ਨਹੀਂ ਘਰ ਪਿਆਰਾ ਹੈ?
ਉਹ ਤੇ ਘਰ ਹੀ ਪਿਆਰਾ ਤੇ ਸਾਨੂੰ ਵੀ ਘਰ ਹੀ ਪਿਆਰਾ ਹੁੰਦਾ, ਉਸੇ ਕਰਕੇ ਘਰ ਦਾ ਕੋਈ ਡੁੱਲਿਆ ਵਿਗੜਿਆ ਨਾਲ ਜੇ ਆਪਾਂ ਕੰਮ ਦੇ ਵਿੱਚ ਹੈਲਪ ਕਰਾਉਂਦੇ ਆ ਤੇ ਦੱਸਣ ਵਿੱਚ ਵੀ ਹੈਲਪ ਕਰਨੀ ਚਾਹੀਦੀ ਹੈ ਨਾ।
ਸਾਨੂੰ ਜ਼ਿਆਦਾ
ਤੇ ਆਹ ਗੱਲ ਆ।
ਠੀਕ ਆ। ਹਾਂ, ਉਹ ਤਾਂ ਹੈ ਹੀ ਆ। ਤੇ ਚਲੋ ਜੀ, ਚਲੋ ਛੱਡੋ ਗੱਲਾਂ ਬਾਤਾਂ ਨੂੰ, ਇਹ ਨਿੱਕੀਆਂ ਮੋਟੀਆਂ ਗੱਲਾਂ ਬਾਤਾਂ ਤੇ ਸਾਡੀਆਂ ਦਿਨ ਦੇ ਵਿੱਚ ਸਾਰੀ ਦਿਹਾੜੀ ਚਿੜਚਿੜ ਚੱਲਦੀ ਰਹਿੰਦੀ ਆ, ਕਿਉਂਕਿ ਦੋ ਹੀ ਜਾਣੇ ਇੱਕ ਦੂਜੇ ਨਾਲ ਚਿੜਚਿੜ ਨਾ ਕਰੀਏ ਤੇ ਕੀ ਕਰੀਏ। ਤੇ ਆ ਗਈ ਸਾਂਚਪ੍ਰੀਤ ਕੌਰ। ਸਾਂਚ, ਕੀ ਲੈਣ ਆਈ ਆ? ਦੇਣ ਆਈ ਆ ਚੁੰਨੀ। ਚੁੰਨੀ ਵਟਾਉਣ ਆਈ ਜੀ ਮੇਰੇ ਨਾਲ।
ਕਾਂਚੀ।
ਖੋਲ ਦੇ ਮਾੜੀ ਜੀ, ਖੋਲ ਦੇ, ਵਿਚਾਰੀ ਨੂੰ ਤੁਰ ਫਿਰ ਲਊਗੀ। ਅੱਛਾ ਚੱਲ ਠੀਕ ਹੈ, thank you very much. ਲੈ ਆ ਗਈ ਜੀ, ਆ ਗਈ ਸਨੋਈ। ਚੱਲ ਥੱਲੇ ਪੁੱਤ, ਚੱਲ ਸਨੋਈ, ਚੱਲ।
ਬਸ ਬਸ ਬਸ।
ਚੱਲ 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 ਸਨੋਈ, ਸਿਟ ਸਨੋਈ, ਸਿਟ। ਹਾਏ ਹਾਏ, ਸਨੋਈ ਤੇ ਮੈਂ ਨਹੀਂ ਹੈਗੀ ਕਿਤੇ। ਸਨੋਈ, ਚੱਲ ਪਿੱਛੋਂ, ਚੱਲ ਪਿੱਛੋਂ, ਚੱਲ। ਓਹੋ, ਇਹਨੂੰ ਤੇ ਖੋਲ।
ਥੋੜਾ ਟਾਈਮ ਦੀ।
ਤੇ ਜੀ 6:30 ਵਜੇ ਦਾ ਟਾਈਮ ਹੋ ਗਿਆ ਹੈ ਤੇ ਹੁਣ ਆਪਾਂ ਲੱਗੇ ਆ ਰੋਟੀ ਪਾਣੀ ਬਣਾਉਣ ਤੇ
ਤੇ ਰੋਟੀ ਦੇ ਨਾਲ ਅੱਜ ਦਾਲ ਤੇ ਦਾਲ ਦੇ ਨਾਲ ਚਟਨੀ।
ਰੋਟੀ ਅੱਜ ਚਟਨੀ ਕੁੱਟਾਂਗੇ ਤੇ ਕਿਉਂਕਿ ਮੇਰਾ ਦਿਲ ਕਰਨ ਦਿਆ ਸੀ ਨਾਲ ਮੈਂ ਬਣਾਉਣੇ ਚੌਲ। ਤੁਸੀਂ ਨਾ ਖਾਇਓ, ਮੈਂ ਤੇ ਖਾਊਂਗੀ ਨਾ। ਮੈਂ ਆਪਦੇ ਲਈ।
ਨਾ ਕਰ ਇਹੋ ਜਿਹਾ ਮਖੌਲ ਨਾ ਬਣਾਈ ਚੌਲ।
ਨਹੀਂ, ਮੇਰਾ ਦਿਲ ਕਰਨ ਦਿਆ, ਮੈਂ ਦਾਲ ਚਟਨੀ ਨਾਲ ਬਣਾਏ ਹੁਣ ਚੌਲ। ਆਹਾ ਹਾ ਹਾ ਹਾ, ਕੀ ਬਾਤ ਆ ਹੈ, ਵੇਖੋ ਕਿੱਡਾ ਟੇਸਟੀ ਲੱਗਦੀ। ਤੇ ਖਾ ਲੈਣੇ ਆ, ਪਰ ਬਸ ਕੀ ਆਂਦੇ ਹੁੰਦੇ ਆ, ਨੱਕ ਮੂੰਹ
ਜਦੋਂ ਕੋਈ ਹੋਰ ਆਪਸ਼ਨ ਹੀ ਨਹੀਂ ਹੈਗੀ ਕੋਈ ਆ, ਤੇ ਫਿਰ ਉਹਨੂੰ ਕਰਨਾ ਹੀ ਪਊ ਨਾ।
ਕਰਨਾ ਹੀ ਪੈਣਾ। ਕਿ ਕਈ ਉਹ ਕਹਿੰਦੇ ਹੁੰਦੇ ਨਾ, ਮਾਵਾਂ ਕਹਿੰਦੀਆਂ ਹੁੰਦੀਆਂ, ਸਾਡਾ ਮੁੰਡਾ ਨਾ ਚੌਲ ਨਹੀਂ ਖਾਂਦਾ, ਸਾਡਾ ਮੁੰਡਾ ਸਿਰਫ ਰੋਟੀ ਖਾਂਦਾ। ਤੇ ਵਿਆਹ ਤੋਂ ਬਾਅਦ ਘਰ ਵਾਲੀਆਂ ਸਭ ਕੁਝ ਖਾਣਾ ਸਿਖਾ ਦਿੰਦੀਆਂ। ਫਿਰ ਕੱਲੇ ਚੌਲ ਵੀ ਬੜੇ ਤਰੀਕੇ ਨਾਲ ਇਹਨਾਂ ਨੂੰ ਲੰਘ ਜਾਂਦੇ, ਬੜੇ ਸਵਾਦਾਂ ਨਾਲ ਖਾ ਲੈਂਦੇ। ਪਹਿਲਾਂ ਪਹਿਲਾਂ ਕਰਨਗੀਆਂ, ਜਦੋਂ ਨਵੇਂ ਨਵੇਂ ਵਿਆਹੇ ਹੋਈਏ ਨਾ, ਤੇ ਮਾਵਾਂ ਕਰਨਗੀਆਂ, ਸਾਡਾ ਮੁੰਡਾ ਦਾਲ ਨਹੀਂ ਖਾਂਦਾ, ਸਾਡਾ ਮੁੰਡਾ ਕੜ੍ਹੀ ਨਹੀਂ ਖਾਂਦਾ, ਇਹਨੂੰ ਨਾ ਇਹ ਸਬਜ਼ੀਆਂ ਨਹੀਂ ਪਸੰਦ। ਤੇ ਜਦੋਂ ਲੰਘ ਜਾਂਦੇ ਨਾ ਵਿਆਹ ਦੇ ਥੋੜ੍ਹੇ ਕੁ ਮਹੀਨੇ, ਸਾਲ, ਸਾਲ 2 ਸਾਲ ਬਾਅਦ ਇਹ ਖਾ ਲੈਂਦਾ ਵਾ। ਬੁੜੀਆਂ ਸਭ ਕੁਝ ਖਾਣ ਗਜਵਾ ਲੈਂਦੀਆਂ ਹੁੰਦੀਆਂ ਹੌਲੀ ਹੌਲੀ। ਸਹੀ ਕਹਿਣਾ ਇਹ। ਜਗਰੂਪ ਨੂੰ ਵੀ ਨਹੀਂ ਚੌਲ ਪਸੰਦ ਹੁੰਦੇ, ਨਹੀਂ ਨਾ ਪਸੰਦ ਹੁੰਦੇ ਤੁਹਾਨੂੰ ਚੌਲ?
ਚਲੋ ਜੀ, ਗੱਲ
ਕੜ੍ਹੀ ਵੀ ਨਹੀਂ ਪਸੰਦ ਹੁੰਦੀ ਇਹਨਾਂ ਨੂੰ, ਕੜ੍ਹੀ ਵੀ ਨਹੀਂ ਪਸੰਦ ਹੁੰਦੀ। ਹੁਣ ਇਹ ਕੜ੍ਹੀ ਵੀ ਖਾ ਲੈਂਦੇ ਜਦੋਂ ਮੇਰੇ ਹੱਥ ਦੀ ਕੜ੍ਹੀ ਬਣੀ ਹੋਵੇ ਨਾ। ਜਿਹੜੀ ਸਬਜ਼ੀ ਤੂੰ ਬਣਾਉਣੀ ਉਹਦੇ ਨਾਲ ਦੀ ਰੀਸ ਨਹੀਂ ਕੋਈ, ਮੈਨੂੰ ਬਾਹਰ ਜਾ ਕੇ ਸਬਜ਼ੀ ਨਹੀਂ ਪਸੰਦ ਆਉਂਦੀ ਹੈਂ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਕਿਚਨ ਦੇ ਵਿੱਚ ਤੇ ਕਰਦੇ ਹਾਂ ਆਪਾਂ ਡਿਨਰ ਦੀ ਤਿਆਰੀ। ਤੇ ਇਹਨਾਂ ਜਗਰੂਪ ਨੇ ਜਾਣਾ ਬਾਹਰ, ਤੇ ਜਾਓ ਤੁਸੀਂ ਜਿੱਥੇ ਜਾਣਾ, ਮੈਂ ਆਪਦਾ ਕੰਮ ਕਾਰ ਕਰਾਂ ਤੇ ਮੈਨੂੰ ਹਨੇਰਾ ਹੁੰਦਾ ਜਾਂਦਾ, ਬਾਅਦ ਵਿੱਚ ਹਨੇਰਾ ਹੋ ਜਾਣਾ। ਤੇ ਆਪਾਂ ਮਿਲਦੇ ਤੁਹਾਨੂੰ ਕਿਚਨ ਦੇ ਵਿੱਚ ਜਾ ਕੇ। ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ।
ਮੈਂ ਪਾਠ ਕਰਨ ਦੇ।
ਕੌਣ?
ਤੁਸੀਂ ਤੇ ਕਹਿ ਮੈਂ ਪਾਠ ਕਰ ਤੁਸੀਂ ਹੁਣੇ।
ਕਿਹਨੇ ਕਿਹਾ? ਕਿਹਨੂੰ ਕਿਹਾ?
ਕਹਿੰਦੇ ਦਓ ਚੁੰਨੀ ਦੋ ਮੇਰੀ, ਮੈਂ ਪਾਠ ਕਰਨ ਲੱਗੀ।
ਨੂਨਿਆ ਵੀਡੀਓ ਦੀ ਸ਼ੁਰੂਆਤ ਕਰਨ ਲੱਗੀ ਮੈਂ। ਹਾਂ ਨੂਨੀਏ, ਨਹੀਂ ਅੱਜ ਪਾਠ ਤੇ ਕੀਤਾ ਹੀ ਨਹੀਂ ਕਿ ਅੱਜ ਮੈਨੂੰ ਇਹ ਹੀ ਕਿ ਮੈਨੂੰ ਸੂਟਾਂ ਦੀ ਕੁੱਕੀ, ਮੈਂ ਕਿਹਾ ਸੂਟ ਕੱਢ ਲਈਏ, ਬਾਅਦ ਵਿੱਚ ਕੰਮ ਜਿਹੜਾ ਜ਼ਿਆਦਾ ਜਿਹੜਾ ਵਾ ਉਹ ਫਿਰ ਤੈਨੂੰ ਪਤਾ ਹੋ ਜਾਂਦਾ ਹੈ ਨਾ, ਟਾਈਮ ਜ਼ਿਆਦਾ।
ਮੈਨੂੰ ਲੱਗਾ ਹੀ ਆਂਦੇ ਪਾਠ ਕਰਨ ਲੱਗੇ ਆ। ਆ ਕੁੰਭਕਰਨ ਕਦੋਂ ਉੱਠਣਾ?
ਹਾਏ, ਉਧਰ ਜਗਰੂਪ ਅੰਦਰ ਸੁੱਤੇ ਆ ਤੇ ਕੰਵਲ ਆਂਦੀ ਕੁੰਭ ਕਰਨੇ ਕਦੋਂ ਉੱਠਣਾ ਹੈ। ਇਦਾਂ ਬੋਲੀਦਾ ਅੰਕਲ ਆਪਣੇ ਨੂੰ, ਬੇਸ਼ਰਮ ਲੜਕੀ ਹੈ।
ਯਾਰ ਇਹ ਸਾਡੇ ਚ ਚੱਲਦਾ ਹੁੰਦਾ ਏਦਾਂ।
ਤੇ ਇਹਦੇ ਨਾਲ ਕੰਵਲ ਹੁਣ ਮੈਨੂੰ ਪੁੱਛਣ ਡਈ ਸੀ, ਸੱਚ ਸੌਰੀ, ਪਹਿਲਾਂ ਦੱਸ ਦਈਏ ਤੁਹਾਨੂੰ, ਟਾਈਮ ਹੋ ਗਿਆ ਸਵੇਰ ਦਾ 9 ਵਜੇ ਦਾ ਤੇ ਆਪਾਂ ਨਹਾ ਨੂਹ ਕੇ ਰੈਡੀ ਸ਼ੈਡੀ ਹੋ ਗਏ ਆ ਤੇ ਆਪਣੇ ਕੰਮ ਕਾਰ ਕਰਨ ਦੇ ਹਾਂ। ਮੈਂ ਸੂਟ ਸਟਿਚ ਕਰਨੇ ਸੀ ਤੇ ਮੈਂ ਡਾਹ ਲਈ ਆ ਮਸ਼ੀਨ ਤੇ ਕੰਵਲ ਗਈ ਆ ਤੇ ਕੰਵਲ ਆਪਣਾ ਕੰਮ ਜਿਹੜਾ ਸਟਾਰਟ ਕਰਤਾ, ਬਾਹਰੋਂ ਕਰ ਰਹੀ ਆ, ਅੰਦਰੋਂ ਕਰ ਰਹੀ ਆ। ਤੇ ਕੰਵਲ ਆਂਦੀ ਆਂਦੀ ਇਹ ਸੁਣੀ ਪਿੱਛੇ ਜਾ, ਤੇਰੀ ਗੱਲ ਨਹੀਂ ਅਸੀਂ ਕੋਈ ਵੀ ਕੀਤੀ, ਤੇਰਾ ਅਸੀਂ ਨਾਂ ਹੀ ਨਹੀਂ ਲਿਆ, ਤੇਰਾ ਕੋਈ ਨਾਂ ਹੀ ਨਹੀਂ ਲਿਆ, ਤੈਨੂੰ ਕਹਿੰਦੇ ਯਾਦ ਹੀ ਨਹੀਂ ਕੀਤਾ, ਤੈਨੂੰ ਕੋਈ ਨਹੀਂ ਯਾਦ ਕਰਦਾ, ਇਹਨਾਂ ਨੂੰ ਹੀ ਪੁੱਛ ਕੇ ਵੇਖ ਲੈ ਹਨਾ।
ਕਵਲ ਆਂਦੀ ਸਨੋਈ ਪਿੱਛੇ ਹੋ ਜਾ। ਕਵਲ ਆਂਦੀ ਸਨੋਈ।
ਇਹ ਤਾਂ ਏਡੇ ਢੀਠ, ਸਾਨੂੰ ਯਾਦ ਨਹੀਂ ਕਰਦੇ, ਤੈਨੂੰ ਕਿੱਥੋਂ ਯਾਦ ਕਰਨਾ ਇਹਨਾਂ ਨੇ ਹਨਾ। ਤੇ ਇੱਧਰ ਪ੍ਰਭ ਦੇ ਸਕੂਲ ਦਾ ਕੰਮ ਬਹੁਤ ਪੈਂਡਿੰਗ ਪਿਆ ਸੀ ਤੇ ਉਹ ਕਰਦਾ ਪਿਆ ਵਾ। ਤੇ ਸੱਚ ਹਾਂ ਕੰਵਲ, ਮੈਂ ਜਿਹੜੇ ਟੌਪਿਕ ਤੇ ਗੱਲ ਕਰਨ ਲੱਗੀ, ਕੰਵਲ ਕਹਿੰਦੀ ਆਂਟੀ ਅੱਜ ਕਿੰਨੀ ਤਰੀਕ ਹੋ ਗਈ ਆ? ਮੈਂ ਕਿਹਾ 6 ਤਰੀਕ ਹੋ ਗਈ ਆ। ਕਹਿੰਦੀ ਇੱਕ ਮਿੰਟ ਬੰਦ ਕਰ। ਤੇ ਕਹਿੰਦੀ ਆਂਟੀ ਪੈਸੇ ਦੇ ਦਿਓ ਤੁਸੀਂ ਵੀ ਮੈਨੂੰ। ਮੈਂ ਕਿਹਾ ਕੌਣ ਹੈ ਤੂੰ? ਮੈਂ ਨਹੀਂ ਜਾਣਦੀ। ਮੈਂ ਪੈਸੇ ਦੇ ਮਾਮਲੇ 'ਚ ਅਸੀਂ ਕਿਸੇ ਦੇ ਨਹੀਂ ਹੈਗੇ। ਮੈਂ ਨਾ ਹੀ ਪੈਸੇ ਲੈਂਦੇ ਕਿਸੇ ਤੋਂ ਤੇ ਨਾ ਹੀ ਕਿਸੇ ਨੂੰ ਦਿੰਦੇ ਆ। ਜੇ ਤੇਰਾ ਦਿਲ ਕਰਦਾ ਆਈ ਜਾ, ਨਹੀਂ ਦਿਲ ਕਰਦਾ ਨਾ।
ਨਹੀਂ, ਲੈਣ ਵੇਲੇ ਤੇ ਹਰ ਇੱਕ ਹੁੰਦੇ ਆ।
ਲੈਣ ਵਾਰੀ ਆਪਾਂ, ਹਾਂ ਲੈਣ ਵਾਰੀ ਆਪਾਂ ਕਹਿੰਦੇ ਹਾਂ ਕਿ ਹਾਂ ਭਾਈ ਤੇਰੇ ਤੋਂ ਪੈਸੇ ਲੈਣੇ, ਜੇ ਦੇਣੇ ਤਾਂ ਦੇ ਸਕਦੇ ਜੇ। ਤੇ ਦੇਣ ਵਾਰੀ ਨਹੀਂ ਅਸੀਂ, ਦੇਣ ਵਾਰੀ ਅਸੀਂ ਇਹੋ ਕਹਿੰਦੇ ਤੂੰ ਕੌਣ ਹੈ, ਤੂੰ ਕੌਣ ਹੈ ਤੂੰ, ਮਤਲਬ ਕਿ ਅਗਲੇ ਨੂੰ ਪਛਾਣੋ ਹੀ ਨਾ। ਅੱਜ ਕੱਲ੍ਹ ਵੈਸੇ ਦੁਨੀਆ ਹੈਗੀ ਐਵੇਂ ਦੀ ਹੈ ਨਾ ਜਿਹੜੀ ਕਿ ਹਾਂ
ਭਗਵਾਨ ਕਾ ਨੰਬਰ ਹੈ।
ਇਦਾਂ ਦੀ ਹੀ ਆ।
ਲੈ ਫਾਈਨਲੀ ਮਿਲ ਗਿਆ ਭਗਵਾਨ ਕਾ ਨੰਬਰ।
भगवान का नंबर मिल गया।
ਪ੍ਰਭ ਇੱਕ ਵੀਡੀਓ ਵੇਖਣ ਦਿਆ ਸੀਗਾ ਤੇ ਉਹਦੇ ਵਿੱਚ ਸੀਗਾ, ਵਿਖਾ ਪ੍ਰਭ, ਉਹ ਚ ਲਿਖਿਆ।
भगवान का मोबाइल नंबर है 993600032।
ਲਓ ਜੀ, ਕਹਿੰਦਾ ਬਾਬਾ ਯਾਰ ਫੋਨ ਕੱਟੀ ਜਾਂਦੇ, ਬਾਬਾ ਨਾਲ ਦੀ ਨਾਲ ਲੱਗਾ। ਲੋ, ਅੱਜ ਕੱਲ ਮੈਂ ਨੀ ਰੀਲਾਂ ਬਣਾਉਣ ਵਾਲਿਆਂ ਦੀ ਹੱਦ ਹੀ ਹੋਈ ਪਈ ਆ। ਉਹ ਕਹਿੰਦੇ ਆ ਭਗਵਾਨ ਕਾ ਨੰਬਰ ਮਿਲ ਗਿਆ ਤੇ ਨੰਬਰ ਡਾਇਲ ਕਰਦਾ ਮੁੰਡਾ ਉਧਰੋਂ ਵੇਖ ਕੇ ਕਹਿੰਦਾ ਬਾਬਾ ਯਾਰ ਨਾਲ ਦੀ ਨਾਲ ਲੱਗਾ, ਬਾਬਾ ਫੋਨ ਕੱਟੀ। ਕੋਈ ਹਾਲ ਨਹੀਂ। ਮੈਂ ਨਹੀਂ ਦੁਨੀਆ ਦਾ ਪਤਾ ਨਹੀਂ ਕੀ ਕਰਦੀ ਰਹਿੰਦੀ ਸਾਰਾ ਦਿਨ।
ਦਿਮਾਗ।
ਇਹਨੇ ਦਿਮਾਗ ਚੱਲ ਕਿੱਥੋਂ ਜਾਂਦੇ, ਸਾਡੇ ਤੇ ਚੱਲਦੇ ਨਹੀਂ ਉਤਰੇ ਹੈ। ਅਸੀਂ ਤੇ ਸਾਰਾ ਦਿਨ ਸੋਚਦੇ ਰਹਿੰਦੇ ਹਾਂ, ਅੱਜ ਵੀਡੀਓ ਕਿਹੜੀ ਬਣਾਈਏ ਅੱਜ ਵੀ।
ਕਈਆਂ ਨੂੰ ਗੱਲ
ਆ ਸਾਡੇ ਘਰ 'ਚ ਚਾਰ ਦਿਮਾਗ ਆ, 1, 2, 3 ਤੇ ਸਭ ਤੋਂ ਵੱਡਾ ਅੰਦਰ ਸੁੱਤਾ। ਚਾਰ ਦਿਮਾਗ ਆ ਇਹਨਾਂ, ਉਹ ਤੇ ਹੈ ਹੀ ਨਹੀਂ ਆ।
ਤੇ ਪੰਜਵਾਂ ਸਾਡੀ ਸਨੋਈ ਦਾ, ਉਹ ਵਰਤਦੀ ਨਹੀਂ।
ਤੇ ਇਹਨਾਂ ਦੇ ਵਿੱਚ ਕੁਛ ਨਹੀਂ ਆਉਂਦਾ ਇਹਨਾਂ ਨੂੰ।
ਉਹ ਖਾ ਗਈ ਤੌਲੀਆ।
ਇਹਨਾਂ ਨੂੰ ਮੈਂ ਕਹਿੰਦੀ ਰਹਿੰਦੀ ਤੁਸੀਂ ਸੋਚਿਆ ਕਰੋ ਕੋਈ ਵੀਡੀਓ ਬਣਾਉਣ ਬਾਰੇ, ਕੋਈ ਟੌਪਿਕ ਇੱਕ ਸੋਚ ਦਿਆ ਕਰੋ, ਉਹਦੇ ਤੇ ਆਪਾਂ ਵੀਡੀਓ ਬਣਾਇਆ ਕਰੀਏ। ਪਰ ਜਿੰਨਾ ਕੁ ਸੋਚਦੀ ਸਿਰਫ ਮੈਂ ਹੀ ਸੋਚਦੀ ਜੇ, ਹੋਰ ਕੋਈ ਨਹੀਂ ਜੇ ਸੋਚਦਾ।
ਸਾਨੂੰ ਇਹਨਾਂ ਕੰਮਾਂ ਤੋਂ ਵਿਹਲ ਨਹੀਂ ਮਿਲਦੀ ਤੇ ਸੋਚ
ਲੈ ਬਸ ਬਸ ਸਾਰਾ ਦਿਨ ਬਸ। ਹੁਣ 10 ਵਜੇ ਵਿਹਲੀ ਜੇ, ਪਰ ਬੰਦ ਕਰ ਇੱਕ ਮਿੰਟ। 10 ਵਜੇ ਵਿਹਲੀ ਜੇ ਤੇ 10 ਵਜੇ ਤੋਂ ਬਾਅਦ ਇਹਨੇ ਕੁਛ ਨਹੀਂ ਕਰਨਾ। ਸਾਰੀ ਦਿਹਾੜੀ ਮੰਜਾ, ਨਿਕੰਮੀ ਨੇ ਮੰਜਾ ਤੋੜਨਾ ਸਾਰੀ ਦਿਹਾੜੀ ਨਿਕੰਮੀ।
ਨਿਕੰਮੀ।
ਸੁਸਤੀ ਪਾ ਕੇ ਘਰੇ ਬੈਠੀ ਰਹਿਣਾ ਜੇ ਤੇ ਕਰਨਾ ਨੇ ਕੁਛ ਨਹੀਂ ਆ।
ਕੱਲ ਮੈਂ ਇੱਧਰੋਂ ਜਾ
Thank you so much. ਤੇ ਮੈਂ ਵੀ ਬੇਸ਼ੱਕ ਸੁਸਤੀ ਪਈ ਆ, ਭਾਵੇਂ ਜਿੱਦਾਂ ਮਰਜ਼ੀ ਆ, ਮੈਂ ਵੀ ਇੱਕ ਸੂਟ ਨੂੰ ਅੱਧਾ ਨੇਪਰੇ ਚਾੜ ਹੀ ਲਿਆ, ਥੋੜਾ ਜਿਹਾ ਰਹਿ ਗਿਆ। ਤੇ ਲਿਆਓ ਜੀ, ਹੁਣ ਆਪਾਂ ਖਲਾਰੇ ਖਲੂਰੇ ਚੁੱਕੀਏ।
ਤੇ ਸਾਡੀ ਸਨੋਈ ਨੇ ਤੇਲ ਆਪਣੇ ਆਪ ਨੂੰ ਇੱਕ ਵੀ ਦੇ ਲਿਆ।
ਆਹੋ, ਇੱਧਰ ਦੇਖੋ, ਆਈ ਮਸ਼ੀਨ ਦੇ ਪੁਰਜਿਆਂ ਨੂੰ ਤੇਲ ਦੇਣ। ਪ੍ਰਭ ਗਾੜੀ ਵੇਖ ਲੈਂਦਾ ਹੁੰਦਾ ਉਹਦੀ ਤੁਸੀਂ।
ਗਾੜੀ ਵੇਖਣ ਦੇ।
ਤੇ ਮਸ਼ੀਨ ਦੇ ਪੁਰਜਿਆਂ ਨੂੰ ਤੇਲ ਤੂਲ ਦੇਣ ਲਈ ਆ ਪੀਕ ਲਿਆਂਦੀ ਆ। ਇਹ ਮੇਰੇ ਤੋਂ ਡਿੱਗ ਪਈ ਗਲਤੀ ਦੇ ਨਾਲ ਥੱਲੇ ਤੇ ਮਸ਼ੀਨ ਸਨੋਈ ਨੇ ਨਾ ਆਪਦੇ ਪੁਰਜਿਆਂ ਨੂੰ ਤੇਲ ਦੇ ਲਿਆ, ਖਾ ਖੂ ਕੇ ਇਹਨੂੰ। ਇੱਧਰ ਦੇਖੋ, ਆ ਵੀ ਤੋੜਤੀ ਆ, ਆ ਵੀ ਅਗਲੇ ਬੰਨੇ ਵੀ ਖਾ ਖੂ ਗਈ, ਚਿੱਥ ਚੁੱਥ ਗਈ ਆ। ਆਹ ਕੰਮ ਜੀ ਇਹਦਾ ਕੋਈ ਹਾਲ ਨਹੀਂ ਕੁੜੀ ਦਾ ਸੱਚੀ। ਇਹਨੂੰ ਤੇ ਕੀ ਆਂਦੇ ਹੁੰਦੇ, ਕੋਈ ਡਿੱਗੀ ਚੀਜ਼ ਮਿਲ ਜੇ ਇਹਦੇ ਲਈ ਤੇ ਉਹ ਕੀ ਆਂਦੇ ਹੁੰਦੇ ਆ, ਉਹ ਆ ਦੂਜਾ ਉਹਨੂੰ ਤੇ ਖਜ਼ਾਨਾ ਲੱਭ ਜਾਂਦਾ, ਅਲਾਦੀਨ ਦਾ ਚਿਰਾਗ ਲੱਭ ਜਾਂਦਾ,
ਖਜ਼ਾਨਾ।
ਭਗਵਾਨ ਜਿਸਕੋ ਦੇਤਾ ਦੇਤਾ ਛੱਪੜ ਪਾੜ।
ਹੀਰਾ। ਉਹ ਕਹਿੰਦੀ ਅੱਜ ਤੇ ਮੈਨੂੰ ਉਹ ਕੀ ਕਹਿੰਦੇ ਹੁੰਦੇ ਆ ਤੇ ਰੱਬ ਨੇ ਛੱਪੜ ਫਾੜ ਕੇ ਦੇ ਦਿੱਤਾ, ਉਹ ਗੱਲ ਬਣ ਜਾਂਦੀ ਇਹਦੇ ਨਾਲ ਤੇ ਇਹ ਮੈਂ ਨਹੀਂ ਖੁਸ਼ ਹੋ ਜਾਂਦੀ ਪੂਰੀ।
ਰੱਬ ਨੇ ਛੱਪੜ ਪਾੜ ਕੇ ਦਿੱਤਾ।
ਤੇ ਲਓ ਜੀ, ਹੁਣ ਆਪਾਂ ਚੁੱਕੀਏ ਖਲਾਰੇ ਖਲੂਰੇ। ਤੇ ਪੈਸੇ ਵੈਸੇ ਤੂੰ ਵੇਖਦਾ ਜੇ ਨਹੀਂ ਲੈਣੇ ਤੇ।
ਨਹੀਂ ਲੈਣੇ ਤੇ ਹੈਗੇ, ਤੁਸੀਂ ਨਹੀਂ ਦੇਣੀ ਤਾਂ।
ਨਹੀਂ ਨਹੀਂ ਗਾਇਸ, ਬੇਸ਼ੱਕ ਇਹਦੇ ਨਾਲ ਲੜੀਏ ਭਿੜੀਏ, ਇਹਨੂੰ ਪਤਾ, ਇਹਨੂੰ ਵੀ ਪਤਾ ਢੀਠਣੀ ਨੂੰ ਵੀ ਭਾਵੇਂ ਮੈਂ ਹਫ਼ਤੇ 'ਚ 2 ਛੁੱਟੀਆਂ ਕਰਾਂ, ਭਾਵੇਂ ਮਹੀਨੇ 'ਚ 4 ਛੁੱਟੀਆਂ ਕਰਾਂ, ਪੈਸੇ ਤੇ ਮੈਨੂੰ ਮਿਲ ਹੀ ਜਾਣੇ ਆ। ਤਾਈਓ ਅੱਜ ਕੱਲ੍ਹ ਦੁਨੀਆ ਢੀਠ ਹੋਈ ਪਈ ਆ, ਹਨਾ?
ਦੁਨੀਆ ਹੋਈ ਪਈ ਵੇਲੋ, ਅਸੀਂ ਨਹੀਂ ਹੋਏ।
ਦੁਨੀਆ ਨਹੀਂ, ਦੁਨੀਆ 'ਚ ਪਹਿਲੇ ਨੰਬਰ ਤੇ ਇਹ ਆਉਂਦੀ।
ਦੁਨੀਆ ਹੋਈ ਪਈ, ਅਸੀਂ ਨਹੀਂ ਹੋਏ।
ਇਹ ਦੁਨੀਆ 'ਚ ਪਹਿਲੇ ਨੰਬਰ ਤੇ ਇਹ ਹੋਈ ਪਈ ਠੀਕ।
ਮੈਂ ਕਰ ਦੇਣੀ ਆ।
ਨਹੀਂ, ਮੈਂ ਇੱਧਰ ਜੇ ਕਰਾਂ ਤੇ ਫਿਰ ਆਹ ਖਲਾਰਾ ਜਿਹਾ ਚੁੱਕੇ ਕੱਪੜਿਆਂ ਦਾ। ਆਹ ਕੱਪੜੇ ਸਾਰੇ ਧੋਣ ਹੀ ਵਾਲੇ ਆ, ਦਸਤਾਰਾਂ ਵਗੈਰਾ। ਮੇਰਾ ਅੱਧਾ ਇੱਕ ਗੇੜਾ ਇਹਨਾਂ ਦਾ ਦਵਾ ਲਈਏ।
ਆ ਸਾਡੇ ਜੇਲੀਆਂ ਦੀ ਵਰਦੀ।
ਆਹੋ ਨਾ, ਇਹ ਸੂਟ ਤੇਰੇ ਅੰਕਲ ਦਾ ਉਹਦੇ ਵਰਗਾ ਲੱਗਦਾ ਹੀ। ਪ੍ਰਭ, ਫੋਨ ਵੱਲ ਧਿਆਨ ਰੱਖੀਦਾ ਹੁੰਦਾ ਸਾਡੀ ਬਹੂਆਂ ਹੈ।
ਹੁਣ ਲਿਆ। ਹੁਣ ਲਿਆ।
ਆ ਕੰਮ ਕੇ ਤੈਨੂੰ ਵੀਡੀਓ ਨਾ ਬਣਾਉਣੀ ਪਵੇ। ਵਿੱਚੋਂ ਕੱਢ ਦੇ ਕੱਪੜੇ ਕੱਪੜੇ ਸਾਰੇ।
ਆਲਮੋਸਟ ਨਿਕਲ ਹੀ ਗਏ ਆ।
ਆਲ ਅੰਗਰੇਜ਼ਣ, ਪ੍ਰਭ, ਅੰਗਰੇਜ਼ਣ ਆ ਗਈ, ਅੰਗਰੇਜ਼ਣ ਕੱਢ, ਅੰਗਰੇਜ਼ਣ ਆ ਉਹ ਵਿੱਚੋਂ। ਆਲ
ਰੱਬ ਨੇ ਫੋਕਸ ਵੇਖੋ ਕਿੱਡੀ ਛੇਤੀ ਕੀਤਾ।
ਨਾ ਮਮਾ, ਕਰਿਓ ਪਰਦਾ ਗਾੜੀ ਕਰੋ।
ਕੀ ਆ ਯਾਰ ਗਾਇਸ, ਸਾਡੇ ਨਾ ਸ਼ੀਸ਼ੇ ਸਾਫ਼ ਕਰਨ ਵਾਲਿਆਂ ਨੂੰ ਮਹੀਨਾ ਹੋ ਗਿਆ ਇਹਨੂੰ ਕਹਿੰਦੀ ਨੂੰ ਮੈਨੂੰ। ਇਹਨੇ ਕੁੜੀ ਨੇ ਇੰਨਾ ਮੈਨੂੰ ਤੰਗ ਕੀਤਾ ਨਾ ਕਿ
ਤੇ ਹੁਣ ਗਾਈ ਥੋੜੀ ਆਉਣ ਲੱਗੇ ਆ ਸ਼ੀਸ਼ੇ ਸਾਫ਼ ਕਰਨ।
ਅਸੀਂ ਕਿੱਧਰ ਆ ਤੇ ਤੂੰ ਕਿੱਧਰ ਆ?
ਗਾੜੀ ਆਣ ਕੇ ਬਹਿ ਗਈ।
ਮਹਾਰਾਣੀ ਆ ਕੇ ਵੇਖ ਕਿੱਦਾਂ ਬਹਿ ਗਈ ਗਾੜੀ।
ਆਂਦੀ ਮੇਰੀ ਬਣਾਏ ਤੇ ਵੇਲੇ।
ਸਨੋਈ ਚੱਲ ਥੱਲੇ, ਸਨੋਈ ਚੱਲ ਥੱਲੇ।
ਆਂਦੀ ਮੈਨੂੰ ਲਿਆ ਵਿੱਚ, ਮੈਂ ਆਉਣੀ ਚਾਹੀਦੀ ਹਨਾ ਚੋ।
ਹਾਂ, ਕਹਿੰਦੀ ਕੌਣ ਨਹੀਂ ਮੈਨੂੰ ਯਾਦ ਕਰਦਾ, ਦੱਸਦੀ ਇਹਨਾਂ ਨੂੰ ਮੈਂ। ਤਾਈਓ ਗਾਇਸ ਤੁਹਾਡੇ ਗਾੜੀ ਹੋ ਕੇ ਬਹਿਣ ਲੱਗੀ ਜੇ।
ਇਧਰ ਵੇਖੋ।
ਲੈ ਲੋ ਗਾਇਸ, ਪਹਿਲਾਂ ਮੈਂ ਖਲਾਰੇ ਖਲੂਰੇ, ਇੱਕ ਵਾਰੀ ਖਲਾਰਾ ਜਿਹਾ ਚੁੱਕਿਆ ਹੋਵੇ ਨਾ ਤੇ ਫਿਰ ਬੰਦਾ ਕੰਮ ਜਿਹੜਾ ਉਹ ਟੈਨਸ਼ਨ ਫ੍ਰੀ ਹੋ ਕੇ ਕਰਦਾ ਰਹਿੰਦਾ ਵਾ, ਤੇ ਮਤਲਬ ਫਿਰ ਕੰਮ ਕਰਨ ਦਾ ਦਿਲ ਵੀ ਕਰਦਾ ਵਾ, ਹਨਾ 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 ਹਨਾ।
ਆਹ। ਹਾਂਜੀ ਹਾਂਜੀ ਹਾਂਜੀ।
ਮੈਂ ਨਾ ਮੇਰੀ ਆਦਤ ਆ ਕਿ ਮੈਂ ਗੱਲ ਕਰਕੇ ਨਾ ਤੇ ਮੈਂ ਉਹਦੇ ਲਈ ਉਹ ਲੈਣੀ ਆ, ਕੀ ਕਹਿੰਦੇ ਹੁੰਦੇ ਆ, ਇੱਕ ਤੇ ਮੇਰੇ ਮੂੰਹ 'ਚ ਸ਼ਬਦ ਨਹੀਂ ਆਉਂਦੇ।
ਮੇਰੇ ਵੀ।
ਗਾਲਾਂ ਹੁੰਦੀਆਂ ਉਹ ਕੱਢ।
ਗਾਲਾਂ, ਹਾਏ ਏਦਾਂ ਨਹੀਂ ਬੋਲੀਦਾ। ਸ਼ਬਦ ਨਹੀਂ ਆਉਂਦੇ ਮਤਲਬ ਕਿ ਦੱਸਣਾ ਨਹੀਂ ਆਉਂਦਾ ਮੈਨੂੰ, ਮੇਰੇ ਮੂੰਹ ਵਿੱਚੋਂ ਵਰਡ ਹੀ ਖਤਮ ਹੋ ਜਾਂਦੇ ਆ। ਕਿ ਮਤਲਬ ਗੱਲ ਕਰਕੇ ਤੇ ਉਹਦੇ ਤੇ ਉਹ ਮੰਗਦੀ ਆ ਰਾਏ, ਮੰਗਦੀ ਰਾਏ ਵੀ ਹਾਂ ਇਹੋ ਗੱਲ ਨਾ ਸਹੀ ਆ ਨਾ। ਉਸ ਅੰਦਰ ਤੇ ਅਜੇ ਜਗਰੂਪ ਸੁੱਤੇ ਆ, ਉਹ ਜਦੋਂ ਉੱਠਣਗੇ ਤੇ ਫੇਰ ਉਧਰੋਂ ਕੰਮ ਹੋਣਾ ਵਾ, ਤੇ ਫਿਲਹਾਲ ਆਪਾਂ ਬਾਹਰੋਂ ਬਾਹਰੋਂ ਕਰ ਲਈਏ। ਤੇ ਕਈ ਹੁਣ ਆਪਾਂ ਕੋ ਚੁੱਕ ਲਈਏ ਖਲਾਰੇ ਖਲੂਰੇ, ਫਿਰ ਮਿਲਦੇ ਤੁਹਾਨੂੰ ਥੋੜੀ ਦੇਰ ਤੱਕ। ਸਨੋਈ ਚੱਲ ਥੱਲੇ। ਲੋ ਗਾਇਸ, ਟਾਈਮ ਤੇ ਜੇ ਪਰ ਹੋਣਾ ਹੀ ਹੋਇਆ ਵਾ, ਆਪਾਂ ਕੈਮਰਾ ਚੁੱਕ ਲਿਆ ਕਿਉਂਕਿ ਸਾਨੂੰ ਇੱਕ ਹੋਰ ਗੱਲ ਆ ਜੇ ਯਾਦ ਆ ਗਈ ਹੁਣੇ, ਉਹ ਟੌਪਿਕ ਤੇ ਗੱਲ ਹੁੰਦੀ ਪਈ ਤੇ ਮੈਂ ਚਲੋ ਤੁਹਾਡੇ ਨਾਲ ਵੀ ਕਰੀਏ ਕਿ ਜਦੋਂ ਬੱਚੇ ਕਿਤੇ ਵਾਂਢੇ ਜਾਂਦੇ ਆ ਹਨਾ, ਤੇ ਜਾਂ ਆਪਣੇ ਘਰ ਕੋਈ ਗੈਸਟ ਹੁੰਦਾ ਨਾ, ਤੇ ਜਿਹੜੇ ਪੈਸੇ ਬੱਚਿਆਂ ਨੂੰ ਮਿਲ ਜਾਂਦੇ ਆ ਨਾ ਤੇ ਬੱਚੇ ਬੜੇ ਖੁਸ਼ ਹੁੰਦੇ ਕਿ ਉਹ ਸਾਡੇ ਹੀ ਆ ਹਨਾ। ਤੇ ਇਹ ਨਹੀਂ ਪਤਾ ਕਿ ਮਾਂ ਪਿਓ ਨੂੰ ਵੀ ਜਿਹੜੇ ਅਗਲੇ ਭੈਣ ਭਰਾ ਏ ਉਹਨਾਂ ਨੇ ਅਸੀਂ ਵੀ ਉਹਨਾਂ ਨੂੰ ਦਿੱਤੇ ਆ ਤੇ ਉਹ ਸਾਡੀ ਜੇਬ ਚੋਂ ਵੀ ਗਏ ਹੀ ਆ, ਤੇ ਨਾ ਜਿਹੜੇ ਉਹ ਦੇ ਗਏ ਉਹ ਸਾਡੇ ਆ, ਜਿਹੜੇ ਦੇਣੇ ਪੈਣ ਉਹ ਤੁਸੀਂ ਦਿਓ।
ਹਾਂ।
ਹਨਾ। ਤੇ ਮਤਲਬ ਕਿ ਹੁਣ ਪ੍ਰਭ ਮੇਰੇ ਨਾਲ ਹੁਣ ਹਿਸਾਬ ਕਿਤਾਬ ਕਰਨ ਦਿਆ ਸੀ, ਕਹਿੰਦਾ ਮੰਮਾ ਜਦੋਂ ਆਪਾਂ ਨਾਨੀ ਪਿੰਡ ਮੇਲੇ ਗਏ ਹਾਂ ਤੇ ਉੱਥੇ ਮੈਨੂੰ ਮਾਸੀਆਂ ਨੇ ਪੈਸੇ ਦਿੱਤੇ।
ਇੱਧਰ ਵੇਖੋ ਮੰਮਾ, ਬਹੁਤ ਵਧੀਆ ਡੀਲ ਜੀ।
ਹਾਂਜੀ। ਕਾਹਦੀ? ਨਹੀਂ, ਅਸੀਂ ਨੀ ਡੀਲਾਂ ਡੂਲਾਂ ਸੌਂਦੇ ਇਹੋ ਜਿਹੀਆਂ ਸਾਡੇ ਤਾਂ।
ਓਏ ਨਹੀਂ, ਆਪਣੇ ਸਨੋਈ ਦਾ ਪਟਾ ਲਿਆਉਣ ਵਾਲਾ ਨਾ, ਕਿੰਨੇ ਦਾ ਆਊਗਾ ਉਹ?
ਬਹੁਤ ਮੈਂ ਨਹੀਂ 10,000 ਦਾ ਆਉਣਾ, 100 ਦਾ ਆ ਜਾਊਗਾ।
ਨਹੀਂ, 100 ਦਾ ਆਊਗਾ। ਨਹੀਂ, 100 ਦਾ ਰੱਸੀ ਵੀ ਲਿਆਉਣੀ ਨਾਲ।
ਆ ਜਾਊਗਾ, 200 ਦਾ ਆ ਜਾਊਗਾ।
ਡੇਢ ਆਹ 200 ਦਾ ਆ ਜਾਊਗਾ ਤੇ 200 ਦੀ ਵਧੀਆ ਚੈਸਟ ਬੈਲਟ ਨਾਲ ਪਟਾ ਨਾਲ ਇੱਕ ਰੱਸੀ।
ਹੂੰ ਹੂੰ ਅੱਛਾ।
ਇੱਧਰ ਵੇਖੋ, ਆਵੇ ਆਵੇ, ਆਹ ਬੈਲਟ, ਆਹ ਚੈਸਟ ਬੈਲਟ, ਆਹ ਪਟਾ।
ਹੂੰ ਚੱਲ ਫਿਰ ਮੰਗਾ ਲਾਂਗੇ। ਤੇ ਪ੍ਰਭ ਚੰਗਾ, ਹੁਣ ਕਦੇ ਆਫ ਹੋਣ ਤੇ ਕੋਈ ਉਹ ਨਹੀਂ ਹੈਗਾ, ਕੋਈ ਫੈਸਟੀਵਲ ਨਹੀਂ ਹੈਗਾ।
52% ਆਫ ਲੱਗਾ ਜੇ। ਆਵੇ ਆਫ ਲੱਗਾ 52% ਆਫ।
ਹੋਊਗਾ ਕੋਈ ਲੱਗ ਗਿਆ ਹੋਊਗਾ। ਤੇ ਪ੍ਰਭ ਹੁਣੇ ਮੇਰੇ ਨਾਲ ਹਿਸਾਬ
ਸਨੋਈ ਉਸੇ ਵੇਲੇ ਆ ਗਈ ਆ।
ਸਨੋਈ ਨੂੰ ਇਹ ਵੀ ਕੈਮਰਾ ਔਨ ਹੋ ਗਿਆ, ਮੈਂ ਉਹਨਾਂ ਦੇ ਲਾਗੇ ਜਾ ਕੇ ਬਹਿ ਜਾ। ਵੇਲੋ ਆਵੇ ਥੱਲੇ ਬੈਠੀ ਨਾ।
ਇਹ ਵੀ ਵੇਲਾ ਇਹ ਕੈਮਰਾ ਲਵਰ ਆ ਪ੍ਰਭ ਸਾਡਾ, ਕੈਮਰਾ ਸ਼ਾਏ ਆ ਤੇ ਇਹ ਕੈਮਰਾ ਲਵਰ ਆ। ਇਹਨੂੰ ਇਹ ਕਿ ਸਾਰੇ ਲੋਕ ਮੈਨੂੰ ਜ਼ਿਆਦਾ ਖਣੀ ਪਿਆਰ ਕਰਦੇ ਤੇ ਮੈਂ ਭੱਜ ਭੱਜ ਕੇ ਵਿਖਾਵਾਂ ਕਿ ਮੰਮੀ ਹੈਗੀ ਜੀ। ਤੇ ਲੈ ਸਾਡੀ ਗੱਲ ਫਿਰ ਵਿੱਚੇ ਹੀ ਰਹਿ ਜਾਂਦੀ ਆ, ਉਹ ਮੈਨੂੰ ਗੱਲ ਹੀ ਨਹੀਂ ਕਰਨ ਦਿੰਦਾ, ਵੱਗ ਹੋਰ ਬੰਨੇ ਲਾ ਦਿੰਦਾ, ਭੁਲਾ ਦਿੰਦਾ ਵਾ। ਵੀ ਪ੍ਰਭ ਹੁਣ ਮੇਰੇ ਨਾਲ ਹਿਸਾਬ ਕਰਨ ਦਿਆ ਸੀਗਾ ਕਿ ਦੂਜਾ ਮੇਰਾ ਮੰਮਾ ਜਿਹੜੀਆਂ ਮਾਸੀ ਨੇ ਮੈਨੂੰ ਪੈਸੇ ਦਿੱਤੇ ਸੀ ਤੇ ਉਹ ਮੇਰੇ ਇੰਨੇ ਬਣ ਗਏ, 500 ਰੁਪਈਆ ਵਾ ਤੁਹਾਡੇ ਵੱਲ।
ਚਲੋ ਕਿੰਨੇ ਸੀ ਮੇਰੇ?
ਉਹ ਫਿਰ ਚੁੱਪ ਕਰ ਜਾ, 500 ਰੁਪਈਆ, 500।
ਚਲੋ 500 ਸੀ ਨਾ, 500 ਚੋਂ 200 ਮੈਂ ਇੱਕ ਵਾਰ ਖਰਚ ਲਿਆ, 100 ਮੈਂ ਫੇਰ ਖਰਚ ਲਿਆ, ਤੇ ਕਿੰਨਾ ਬਚਿਆ?
ਹੂੰ ਹੂੰ 300 ਗਿਆ, 3 200 ਰਹਿ ਗਿਆ।
200 ਰਹਿ ਗਿਆ, ਉਹਦੀ ਆਹ ਮੰਗਾ ਲਈ।
ਹਾਂ, ਬਸ ਵੇਲੋ, ਮਤਲਬ ਕਿ ਬੱਚਿਆਂ ਨੂੰ ਪੂਰਾ ਹਿਸਾਬ ਕਿਤਾਬ ਪਤਾ ਵਾ ਵੀ ਇੰਨੇ ਪੈਸੇ ਸਾਨੂੰ ਮਿਲੇ ਸੀਗੇ ਤੇ ਇੰਨੇ ਸਾਡੇ ਰਹਿੰਦੇ ਆ, ਤੇ ਜਿਹੜੇ ਮੈਂ ਉਹਨਾਂ ਦੇ ਜਵਾਕਾਂ ਨੂੰ ਦਿੱਤੇ ਉਹ ਕਿੱਧਰ ਗਏ?
ਉਹ ਤੁਸੀਂ ਦਿੱਤੇ, ਮੈਂ ਕਿਹਾ ਸੀ ਤੁਹਾਨੂੰ।
ਵੇਖਿਆ, ਉਹ ਮੈਂ ਕਿਹਾ ਨਿਆਣਿਆਂ ਦੀ ਵੇਲੋ ਆਹ ਗੱਲ ਹੁੰਦੀ ਆ ਕਿ ਤੁਸੀਂ ਦਓ, ਤੁਹਾਡੀ ਮਰਜ਼ੀ, ਤੁਸੀਂ ਦੇਣੇ ਤਾਂ ਮੈਂ ਅਸੀਂ ਥੋੜੀ ਕਿਹਾ ਸੀ ਤੁਹਾਨੂੰ। ਤੇ ਮਤਲਬ ਕਿ ਬਰਾਬਰ ਦੇ ਅਸੀਂ ਵੀ ਦਿੱਤੇ ਹੁੰਦੇ ਆ, ਸਾਡੀ ਜੇਬ ਚੋਂ ਵੀ, ਜੇਬ ਸਾਡੀ ਘਟਣ ਦੀ ਤੇ ਪਤਾ ਨਾ ਇਹਨਾਂ ਨੂੰ ਕੋਈ ਕਮਾਈ ਦਾ ਫਿਕਰ, ਨਾ ਇਹਨਾਂ ਨੂੰ ਕੋਈ ਖਰਚੇ ਦਾ ਫਿਕਰ, ਪਰ ਇਹ ਕਿ
ਸਹੀ ਗੱਲ ਆ।
ਉਹ ਜਦੋਂ ਮੈਂ ਬੁਗਨੀ ਪੌੜੀ ਉਦੋਂ ਲੈ ਲਿਆ।
ਸਾਡੀ ਜੇਬ 'ਚ ਪੈਸੇ ਆ ਗਏ। ਬੁਗਣੀ ਫੋੜੀ, ਬੁਗਣੀ ਕੀ ਪਤਾ ਕਦੋਂ ਫੋੜਨੀ ਹੈ ਜਾ ਕੇ। ਤੇ ਇੱਕ ਹੋਰ ਗੱਲ ਕਿ ਟੌਪਿਕ ਚੱਲਣ ਦਿਆ ਸੀ ਪੈਸਿਆਂ ਦਾ, ਹਨਾ। ਤੇ ਵਾਕਿਆ ਅੱਜ ਕੱਲ ਦੁਨੀਆ ਐਵੇਂ ਦੀ ਹੋ ਗਈ ਆ ਕਿ ਲੈਣ ਵਾਰੀ ਕਹਿੰਦੇ ਆ ਕਿ ਹਨਾ ਕਿ ਅਸੀਂ ਤੁਹਾਡੇ ਤੋਂ ਪੈਸੇ ਲੈਣੇ ਆ, ਤੇ ਦੇਣ ਵਾਰੀ ਕਹਿੰਦੇ ਤੂੰ ਕੌਣ, ਹਨਾ।
ਸਾਡੇ ਵਰਗੇ ਉਹ ਵੀ ਨਹੀਂ ਕਹਿੰਦੇ ਕਿ ਅਸੀਂ ਤੁਹਾਡੇ ਤੋਂ ਲੈਣੇ ਆ।
ਸਹੀ ਗੱਲ, ਸਾਡੇ ਵਰਗਿਆਂ ਨੂੰ ਤਾਂ ਇੰਨੀ ਸ਼ਰਮ ਆਉਂਦੀ ਨਾ ਕਿਸੇ ਤੋਂ ਲੈਣੇ ਪੈਸੇ ਵੀ ਹੋਣ ਨਾ, ਉਹ ਵੀ ਮੰਗਣ ਲੱਗਿਆ ਇੰਨੀ ਸ਼ਰਮ ਆਉਂਦੀ, ਕੋਈ ਹਿਸਾਬ ਹੀ ਨਹੀਂ ਹਨਾ।
ਸਹੀ ਗੱਲ ਆ। ਉਹ ਵੇਲੋ 400 ਰੁਪਇਆ ਮੇਰੇ ਤੋਂ ਅਜੇ ਤੱਕ ਨਹੀਂ ਕਿਹਾ ਗਿਆ ਉਹਨੂੰ।
ਤੇ ਮੈਂ ਪਤਾ ਨਹੀਂ ਕਿੰਨੇ ਕੁ ਬੱਚਿਆਂ ਦੇ ਟਿਊਸ਼ਨ ਵਾਲਿਆਂ ਤੋਂ ਪੈਸੇ ਲੈਣੇ ਸੀਗੇ ਤੇ ਅਗਲੇ ਮੇਰੇ ਮਾਰ ਕੇ ਚਲੇ ਗਏ ਤੇ ਮੇਰੇ ਤੋਂ ਫੋਨ ਹੀ ਨਹੀਂ ਲਾਇਆ ਜਾਂਦਾ ਵੀ ਸ਼ਰਮ ਆਉਂਦੀ ਆ ਮੰਗਣ ਲੱਗਿਆ।
ਏਦਾਂ ਹੀ ਹੁੰਦਾ ਵਾ।
ਤੇ ਅੱਜ ਜਿਹਨੇ ਲੈਣੇ ਹੋਣ ਉਹਨੂੰ ਸ਼ਰਮ ਆ ਜਾਂਦੀ ਹੈ ਮੰਗਣ ਲੱਗਿਆ, ਤੇ ਜਿਨ੍ਹਾਂ ਨੇ ਦੇਣੇ ਹੋਣ ਉਹਨਾਂ ਨੂੰ ਨਹੀਂ ਸ਼ਰਮ ਆਉਂਦੀ। ਉਹ ਅਗਲਾ ਆਂਦਾ ਬਸ ਹੁਣ ਉਧਰੋਂ ਆਪਾਂ ਕਿਹੜਾ ਉਹਨਾਂ ਨੂੰ ਇਹ ਹੁੰਦਾ ਕਿ ਆਪਾਂ ਕਿਹੜਾ ਉਹ ਗਲੀ 'ਚ ਲੰਘਣਾ।
ਸਹੀ ਗੱਲ ਆ।
ਗੱਲ ਤੇ ਆ ਹੋ ਜਾਂਦੀ ਹੈ, ਤੇ ਆਪਣੇ ਵਰਗਿਆਂ ਨੂੰ ਹੁੰਦਾ ਕਿ ਨਹੀਂ ਭਾਈ, ਕਿਤੇ ਆਉਣਾ ਜਾਣਾ ਪੈਂਦਾ ਵਾ, ਅਗਲੇ ਦੇ ਪਹਿਲਾਂ ਪੈਸੇ ਅਗਲਿਆਂ ਦੇ ਹਿਸਾਬ ਕਿਤਾਬ ਨਿਬੇੜੋ ਤੇ ਫਿਰ ਪੈਸਾ ਘਰੇ ਵਰਤੋ। ਦੁਨੀਆ ਅੱਜ ਕੱਲ੍ਹ ਬਹੁਤ ਮੈਂ ਨੀ ਚਾਲਬਾਜ਼ ਹੋ ਗਈ ਹੈ, ਕਵਲ ਵਰਗੀ, ਮਗਰ ਕਵਲ ਤਾਂ
ਕਵਲ ਤੇ ਪਹਿਲਾਂ ਆਉਂਦੀ ਵਿੱਚ ਤੇ।
ਅੱਜ ਤੇ ਕਵਲ ਵਿਚਾਰੀ ਏਡੀ ਸਮੋਸੀ ਜੀ ਹੋਈ ਪਈ ਨਾ, ਬੋਲਣ ਹੀ ਨਹੀਂ ਦਈ ਕੁਝ।
ਹਾਏ ਰੱਬਾ।
ਹਾਏ ਲੱਭਾ, ਮਰ ਗਈ ਕੁੜੀ, ਬਿਮਾਰ ਆ, ਸਖਤ ਬਿਮਾਰ ਜੇ ਗਾਇਸ, ਜੇ ਕਿਸੇ ਨੇ ਪਤਾ ਲੈਣਾ ਹੋਵੇ ਤੇ ਆ ਸਕਦਾ ਜੇ। ਚਲੋ ਜੀ, ਹੁਣ ਆਪਾਂ ਖਲਾਰੇ ਖਲੂਰੇ ਚੁੱਕ ਲਈਏ, ਫਿਰ ਮਿਲਦੇ ਤੁਹਾਨੂੰ।
ਪ੍ਰਭ ਨੇ ਆਪਣਾ ਸਿਲੇਬਸ ਕਵਰ ਕਰ ਲਿਆ, ਕਰਦਾ ਪਿਆ।
ਪ੍ਰਭ ਨੇ ਹੁਣ ਥੱਪੜ ਖਾਣਾ ਮੇਰੇ ਤੋਂ।
ਇਹੋ ਰਹਿ ਗਿਆ।
ਤੇ ਕਰਨਾ ਕਦੋਂ ਆ? ਆ ਫੋਨਾਂ ਨੂੰ ਛੱਡ ਦੋ ਨਾ, ਮੈਂ ਲਿਹਾਜ਼ ਨਹੀਂ ਕਰਨਾ ਹੁਣ।
ਨਾ ਇੱਧਰ ਦੇਖੋ।
ਇੱਧਰ ਵੇਖੋ।
ਇਹਨੇ ਤੇ ਮੈਡਮ ਨੇ ਕਹਿਣਾ ਹੀ ਆ ਕਿ ਮੈਨੂੰ ਉੱਪਰ ਬਿਠਾਈ ਛੱਡ।
ਛੱਡਾਂ?
ਆਹੋ, ਲੈ ਲੈ, ਹੁਣ ਉਹਨੇ ਚਪੇੜਾਂ ਮਾਰਨੀਆਂ ਸਟਾਰਟ ਕਰ ਦੇਣੀਆਂ ਕਿ ਫੇਰ ਮੈਨੂੰ ਕਰ। ਇਹ ਵੀ ਕੁੜੀ ਸਾਡੀ ਨਾ ਬਹੁਤ ਢੀਠ ਆ। ਵੇਖੋ, ਜਿੰਨਾ ਚਿਰ ਉਹ ਕਰਦਾ ਰਿਹਾ ਓਨਾ ਚਿਰ ਖੁਸ਼ ਹੈ, ਤੇ ਮੁੜ ਕੇ ਨੂੰ ਫਿਰ ਲੈ ਲੈ। ਹੁਣ ਮੇਰੇ ਵੱਲ ਵੀ ਵੇਂਦੀ ਆ, ਡਰਦੀ ਤੇ ਬੜਾ ਤੂੰ ਮੇਰੇ ਤੋਂ ਹਨਾ। ਡਰ ਤੇ ਅੱਜ ਤੱਕ ਮੈਂ ਇਹਨਾਂ ਨੂੰ ਨਹੀਂ ਪਾ ਸਕੀ ਜਿਹੜੇ ਦੋ ਮੇਰੇ ਸਾਹਮਣੇ ਬੈਠੇ ਆ। ਚਲ ਵਾਧੂ ਕਰ, ਬਸ ਲੰਮੀ ਹੋ ਜਾਣੀ ਵੀਡੀਓ।
ਬਾਅਦ ਚ, ਹੁਣ ਬਾਅਦ ਚ।
ਆ ਵੇਖਿਓ, ਟਾਈਮ ਹੋ ਗਿਆ ਹੈ ਦੁਪਹਿਰ ਦਾ 11:30 ਵਜੇ ਦਾ, ਤੇ ਆਪਾਂ ਨਾ ਬੁੱਕਸ ਵਗੈਰਾ ਜਿਹੜੀਆਂ ਪ੍ਰਭ ਦੀਆਂ ਸਕੂਲ ਦੀਆਂ ਪਈਆਂ ਹੈਗੀਆਂ, ਉਹ ਭਾਈ ਆਇਆ ਸੀਗਾ ਆਪਣੇ ਇੱਥੇ ਰੱਦੀ ਵਾਲਾ, ਤੇ ਉਹਨੂੰ ਦੇਣ ਲੱਗੇ ਆ, ਕਿਉਂਕਿ ਬੁੱਕਸ ਤੁਹਾਨੂੰ ਪਤਾ ਜਿਹੜੀਆਂ ਸਕੂਲ ਦੀਆਂ ਇੱਕ ਸਾਲ ਲੱਗ ਜਾਂਦੀਆਂ, ਦੂਜੇ ਸਾਲ ਕਿਸੇ ਕੰਮ ਨਹੀਂ ਆਉਂਦੀਆਂ, ਤੇ ਇਸ ਕਰਕੇ ਉਹਨਾਂ ਨੂੰ ਰੱਦੀ ਦੇ ਭਾਈ ਵੇਚਣਾ ਪੈਂਦਾ ਵਾ। ਇੰਨੀਆਂ ਮਹਿੰਗੀਆਂ ਮਹਿੰਗੀਆਂ ਬੁੱਕਸ ਖਰੀਦ ਕੇ ਬੱਚਿਆਂ ਦੀਆਂ, ਤੇ ਬਾਅਦ ਵਿੱਚ ਇੱਦਾਂ ਜਦੋਂ ਰੱਦੀ ਦੇ ਭਾਅ ਜਾਣ ਨਾ, ਤੇ ਫਿਰ ਬਹੁਤ ਔਖਾ ਲੱਗਦਾ ਵਾ। ਅਗਰ ਕਿਸੇ ਬੱਚੇ ਦੇ ਕੰਮ ਆ ਜਾਣ ਫਿਰ ਤਾਂ ਚਲੋ ਕੋਈ ਚੱਕਰ ਨਹੀਂ ਹੁੰਦਾ, ਤੇ ਜੇ ਬੱਚੇ ਦੇ ਕੰਮ ਨਾ ਆਉਣ ਤੇ ਘਰੇ ਵੀ ਫਿਰ ਤੁਹਾਨੂੰ ਪਤਾ ਇੰਨਾ ਰੱਦੀ ਰੱਖ ਕੇ ਕੋਈ ਉਹ ਵੀ ਨਹੀਂ ਫਾਇਦਾ ਹੁੰਦਾ। ਤੇ ਜੇ ਕੋਈ ਬੱਚੇ ਦੇ ਹੈ ਨਾ ਸਕੂਲ ਦੇ ਵਿੱਚ ਦੁਬਾਰਾ ਸੈਕਸ਼ਨ ਦੇ ਵਿੱਚ ਕੰਮ ਆ ਜਾਣ ਅਗਲੇ, ਮਤਲਬ ਕਿ ਦੁਬਾਰਾ ਚੱਲ ਜਾਣ, ਫਿਰ ਤਾਂ ਚਲੋ ਬੱਚਿਆਂ ਨੂੰ ਉਵੇਂ ਵੀ ਦੇ ਸਕਦੇ ਹਾਂ ਆਪਾਂ। ਤੇ ਜਦੋਂ ਕੰਮ ਹੀ ਨਹੀਂ ਆਉਂਦੀਆਂ ਕਿਸੇ ਦੇ, ਤੇ ਫਿਰ ਉਹਨਾਂ ਨੂੰ ਘਰੇ ਰੱਖ ਕੇ ਤੁਹਾਨੂੰ ਪਤਾ ਉਹ ਵੀ ਖਲਾਰਾ ਨਹੀਂ ਰੱਖਿਆ ਜਾਂਦਾ। ਤੇ ਚਲੋ ਆਪਾਂ ਬਾਹਰ ਚੱਲਦੇ ਹਾਂ। ਪ੍ਰਭ ਨੂੰ ਕਿਹਾ ਮੈਂ ਸਾਰੀ ਛੰਡ ਛਟਾਈ ਕਰਕੇ ਕੱਢ ਲਿਆ, ਤੇ ਉਹਨੇ ਕੱਢ ਲਿਆਂਦੀ। ਸੁਣਾਈ ਕਹਿੰਦੀ ਹੈ ਕੋਈ ਉਹ ਨਾ ਕਰ ਲੇ ਅੰਕਲ। ਆ ਵੇਖੋ, ਹੁਣ ਲੈਣ ਜਾਈਏ ਤੇ ਕਿਤੇ ਮੈਂ ਨਹੀਂ ਆ ਵੀ ਹੱਥ ਨਹੀਂ ਲੱਗਦਾ ਕਿਤਾਬਾਂ ਨੂੰ। ਨਹੀਂ, ਚੱਲ ਅੰਦਰ, ਚੱਲ ਅੰਦਰ।
ਇਹ ਬੜਾ ਰੌਲਾ ਪਾਉਂਦੀ ਆ। ਆ ਫੜੀ ਪ੍ਰਭ। ਉਧਰ ਕਿੱਧਰ ਚੱਲਿਆ ਵਾ? ਸਨੋਈ, ਚੱਲ ਅੰਦਰ। ਲੈ, ਉਧਰ ਚੱਲ ਜਾ। 3 ਕਿਲੋ। ਮੈਂ ਅੱਗੇ ਗੱਲ ਕਰਨ ਦੀ ਆ ਵੀ ਜਦੋਂ ਲੈਣ ਜਾਈਏ ਤੇ ਉਦੋਂ ਕਿਤੇ ਹੱਥ ਨਹੀਂ ਲੱਗਦੇ, ਤੇ ਜਦੋਂ ਏਦਾਂ ਬਾਅਦ ਵਿੱਚ ਸਾਲ ਖਤਮ ਹੋ ਜਾਂਦਾ ਤੇ ਰੱਦੀ ਦੇ ਭਾਅ ਜਾਂਦੀਆਂ। ਇਹ ਹੁਣ ਤਾਂ 5-5, 6-6 ਹਜ਼ਾਰ ਦੀਆਂ ਵਾ। ਪ੍ਰਭ, ਆ ਜਾ, ਬਾਅਦ ਚ ਇੱਧਰ ਆ ਵੀ, ਬਾਅਦ ਚ ਚੱਲ ਜੀ। ਚੱਲ ਇੱਧਰ ਆ, ਇਹਨੇ ਦੇ ਨਾਲ ਹੀ ਜਾਣਾ ਹੁੰਦਾ ਤੇ।
ਚੱਲ ਚੱਲ ਇੱਧਰ।
ਚੱਲ ਅੰਦਰ। ਸਤਿ ਸ਼੍ਰੀ ਅਕਾਲ।
ਕਿੰਨੇ ਹੋਏ?
ਚਲੋ।
ਓਏ।
ਚੰਗੀ।
ਕੀ ਗੱਲ ਆ, ਹੁਣ ਚੇਤਾ ਆ ਬੋਲਣ ਦਾ? ਬੜੀ।
12 ਕਿਲੋ ਹੋ ਗਏ।
ਹੋਰ ਹੈਗਾ ਉੱਥੇ ਅੰਦਰ ਕੁਝ? ਬਸ ਵੇਖ ਲਿਆ। ਅੱਜ ਤਾਂ ਪਲਾਸਟਿਕ ਪਲੂਸਟਿਕ ਦੇ ਲਾ ਲਏ। ਸਤਿ ਸ਼੍ਰੀ ਅਕਾਲ। ਬਸ ਕਰ ਜਾ। ਕਿੰਨੇ ਰੁਪਏ ਰੱਦੀ? ਨਹੀਂ, ਚੁੱਪ। ਕਿੰਨੇ ਰੁਪਏ ਰੱਦੀ ਆ ਫੜੋ।
ਆਇਆ ਹੈ, ਕੀ ਹੈ ਨਾ, ਸਹਿਲ ਆਇਆ ਹੈ ਇੱਧਰ।
ਹੈਂ?
ਸਹੀ, ਹਾਂਜੀ।
ਚਲ ਹਾਂ।
ਚੱਲ ਅੰਦਰ, ਚੱਲ ਇਧਰੋਂ।
ਕਿੰਨੇ ਰੁਪਏ ਲਈ?
10 ਰੁਪਏ ਦੇ 120 ਰੁਪਏ ਹੋਏ ਜੀ। ਆਹ ਲਓ।
10 ਰੁਪਏ ਰੱਦੀ?
ਹਾਂਜੀ, ਆ ਲਓ ਜੀ।
ਉਹ ਵੀ ਪਾ ਕੇ ਵਿੱਚੋਂ?
ਉਹ ਵਿੱਚ ਬੱਤ ਤਾਂ ਨਾਲ ਹੀ ਤੋਲ ਲਿਆ, ਜਿਹੜਾ ਉਹ ਥੋੜਾ ਜਿਹਾ ਹੀ ਪਲਾਟ ਜਿਹਾ ਉਹਦੇ ਵਿੱਚ।
ਠੀਕ ਹੈ। 5000 ਦੀਆਂ ਕਿਤਾਬਾਂ ਦੇ।